ਅਸੀਂ ਇਹਨਾਂ ਨੂੰ ਜਦੋਂ ਤੋਂ ਸੁਣਦੇ ਹਾਂ, ਤੁਸੀਂ ਸਾਰੇ ਸੁਣਦੇ ਆ ਰਹੇ ਹੋ, ਇਹਨਾਂ ਨੇ ਪੰਜਾਬੀ ਗਾਇਕੀ ਦਾ ਇੱਕ ਮਿਆਰ ਜਿਹੜਾ ਉਹਨੂੰ ਬਰਕਰਾਰ ਰੱਖਿਆ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਬਰੀਫ ਇੰਟਰੋਡਕਸ਼ਨ ਦੇਵਾਂਗੀ ਵੀ ਗਾਇਕੀ ਮੇਰਾ ਸ਼ੌਕ ਸੀ, ਬਟ ਘਰਦਿਆਂ ਤੋਂ ਕੁੱਟ-ਕੱਟ ਖਾ ਕੇ ਮੈਂ ਬਾਨਵੇਂ ਚ ਗਾਇਕੀ ਚ ਆਈ ਸੀ, ਕਿਉਂਕਿ ਸਾਰੀ ਫੈਮਿਲੀ ਤੁਹਾਨੂੰ ਦੱਸੇ ਹੋਏ I S P C S ਵਾਲਿਆਂ ਦੀ ਫੈਮਿਲੀ ਹੈ। ਤੁਸੀਂ ਲੋਕ ਸਾਰੇ ਜਿਹੜੇ ਇੱਥੇ Canada ਦੀ ਧਰਤੀ ਤੇ ਬੈਠੇ ਹੋ, ਮੇਰੇ ਖਿਆਲ ਨਾਲ ਹੈ Punjab ਨਾਲੋਂ ਜ਼ਿਆਦਾ ਤੁਸੀਂ ਇੱਥੇ ਆਪਣੇ ਧਰਮ ਨੂੰ, ਆਪਣੇ ਵਿਰਸੇ ਨੂੰ, ਆਪਣੀ ਮਾਂ ਬੋਲੀ ਨੂੰ Punjab 'ਚ ਵਸਦੇ ਪੰਜਾਬੀਆਂ ਨਾਲੋਂ ਜ਼ਿਆਦਾ ਸਮੋ ਕੇ, ਸੰਭਾਲ ਕੇ ਤੇ ਆਪਣੇ ਦਿਲ 'ਚ ਵਸਾ ਕੇ ਰੱਖਿਆ। ਸੋ ਮੈਂ ਦਾਦ ਦਿੰਦੀ ਹਾਂ।
ਤੇ ਪੰਜਾਬੀ ਨਾਲੋਂ ਬੱਚੇ ਟੁੱਟ ਕਿਉਂ ਰਹੇ? ਕਿੱਥੇ ਕਿਤੇ ਕਮੀ ਰਹਿ ਗਈ ਸਾਡੇ ਕੋਲ ਕਿ ਪੰਜਾਬੀ ਨਾਲ ਅਸੀਂ ਜੋੜ ਨਹੀਂ ਸਕੇ ਬੱਚਿਆਂ ਨੂੰ? ਇੰਨੇ ਚਿਰ ਤੋਂ ਤੁਸੀਂ ਵੀ ਸਟਰਗਲ ਹੀ ਕਰ ਰਹੇ ਹੋ, ਮੈਂ ਕਹਾਂ ਆਪ ਜੀ ਬਾਨਵੇਂ ਤਰਾਨਵੇਂ ਤੋਂ ਕਹਿ ਰਹੇ ਹੋ।
ਹਾਂ ਹਾਂ ਬਿਲਕੁਲ ਬਿਲਕੁਲ ਚੱਲਦੀ ਪਈ ਸੀ। ਹੁਣ ਟੈਕਨੋਲੋਜੀ ਦਾ ਯੁੱਗ ਆ ਗਿਆ, ਸੋਸ਼ਲ ਮੀਡੀਆ ਆ ਗਿਆ, ਇਹਨੇ ਤਾਂ ਬੇੜਾ ਗਰਕ ਹੀ ਕਰਤਾ ਨਾ। ਚਲੋ ਚੰਗੀਆਂ ਗੱਲਾਂ ਵੀ ਬਹੁਤ ਆ ਸੋਸ਼ਲ ਮੀਡੀਆ 'ਚ, ਆਪਾਂ ਸਾਰੇ ਚੈਨਲ ਚਲਾਈ ਜਾਂਦੇ ਆ, ਬਟ ਐਸਟੀਐਫ ਬਣਾਉਣੀ ਚਾਹੀਦੀ ਹੈ ਪੰਜਾਬੀ ਸੱਭਿਆਚਾਰ ਨੂੰ, ਮਾਂ ਬੋਲੀ ਨੂੰ ਬਚਾਉਣ ਵਾਸਤੇ, ਜਿਹੜੀ ਸਕੂਲਾਂ 'ਚ ਜਾ ਕੇ ਛਾਪੇ ਮਾਰੇ ਫਟਾਫਟ, ਕਿਹੜੇ ਮਾਸਟਰ ਨੇ ਕਿਹੜਾ ਨਹੀਂ ਪੰਜਾਬੀ ਨੂੰ ਕਰਦਾ, ਉਹਨੂੰ ਚੱਕ ਕੇ ਅੰਦਰ, ਚੱਕ ਕੇ ਅੰਦਰ ਸਿੱਧੇ ਹੀ ਕਰ ਦੇਣਾ ਅਰੇਬੀਅਨ ਕੰਟਰੀ ਵਾਂਗੂ।
ਹੂੰ ਹੂੰ
ਚੰਡੀਗੜ੍ਹ ਸਾਡੇ ਦਾ ਸੁਖਮਾ, ਮੈਂ ਘਰੇ ਆਉਂਦੇ ਰੈਂਟ ਤੇ ਲੈਣ ਮੁੰਡੇ ਸੀ, ਲਿਵਿੰਗ ਬੱਚੇ ਬਣੇ, ਮੈਂ ਕਿਹਾ living relation what is this?
ਹੂੰ
ਸਾਡੇ ਇਹ ਉਹ ਉਹਨਾਂ ਕੰਟਰੀਆਂ 'ਚ, ਤੁਸੀਂ ਸਾਡੇ Punjab 'ਚ ਕਿਵੇਂ ਇਹ ਲਾਗੂ ਹੋ ਜਾਣਗੀਆਂ ਇਹ ਜਿਹੀ ਗੱਲ?
ਹੂੰ।
ਅਸੀਂ ਇੱਕ ਸੰਸਕਾਰੀ, ਅਸੀਂ ਇੱਕ Punjab ਦਾ ਐਡਾ ਅਮੀਰ ਵਿਰਸਾ। ਕੁਛ ਲੋਕ ਅਜਿਹੇ ਜਿਹੇ ਹੈਗੇ ਨੇ, ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਬਚਾਉਣ 'ਚ ਕਲਾਕਾਰਾਂ ਦਾ ਬਹੁਤ ਵੱਡਾ ਯੋਗਦਾਨ। ਵਰਲਡ ਵਾਈਡ ਸਾਡੇ ਗੀਤ ਵੱਜਦੇ ਨੇ ਪੰਜਾਬੀ ਕਲਾਕਾਰਾਂ ਦੇ, ਕਿੱਥੇ ਕਿੱਥੇ ਸਾਡੇ ਬੱਚੇ ਪੰਜਾਬੀ ਗਾਇਕੀ ਕਰਕੇ ਪਹੁੰਚੇ ਨੇ।